ਪੈਂਡਿੰਗ ਕੀ ਲੱਗਦਾ ਕਿ 27 ਚ ਵੀ ਦੁਬਾਰਾ ਰਿਪੀਟ ਕਰਨਗੇ, ਫਿਰ ਵੀ ਹੋ ਸਕਦਾ?
ਕੌਣ? ਕੌਣ? ਇਹਦਾ ਤਾਂ ਲਿਵਰ ਪੈ ਜਾਣਾ, ਤੂੰ ਕਹਿੰਦਾ 27 ਇਹ ਕੱਢ ਦੇਵੇ, 25 ਭਗਵੰਤ ਮਾਨ। ਦੇਖੋ, ਕੇਜਰੀਵਾਲ ਬੜਾ ਸਿਆਣਾ, ਉਹਨੇ ਕਿਹਾ ਅਸੀਂ ਨਹੀਂ ਲਾਉਣਾ ਇਹਨੂੰ। ਉਹਨੂੰ ਪਤਾ ਇਹਦਾ ਆਪ ਹੀ ਪਟਾਕਾ ਬੋਲ ਜਾਣਾ। ਇੰਜਨ ਤਾਂ ਦੋ ਵਾਰੀ ਸੀਜ਼ ਹੋਣ ਤੋਂ ਮਹਾ ਫੋਰਟਿਸ ਵਾਲਿਆਂ ਨੇ ਬਚਾਇਆ। ਦੇਖੋ, ਜਦੋਂ ਗੱਡੀ ਉਬਾਲਾ ਮਾਰਨ ਲੱਗ ਪਏ ਤੇ ਇੰਜਨ ਸੀਜ਼ ਹੁੰਦਾ, ਇਹਦਾ ਤੇ ਸੀਜ਼ ਹੁੰਦੇ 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 ਮਹਾ ਕੰਮ ਉਹ ਚਲਾਉਂਦੇ ਆ। ਕੀ ਕਹਿੰਦੀ ਐਸਆਈਟੀ?
ਐਸਆਈਟੀ ਕਹਿੰਦੀ ਅਸੀਂ ਦਾਇਰਾ ਵਧਾ ਦਿੱਤਾ ਗਿਆ। ਹੁਣ ਜਿਹੜੇ ਆਸ-ਪਾਸ ਦੇ ਜਿਹੜੇ ਉਦੋਂ ਭੋਲੇ ਨੂੰ ਗ੍ਰਿਫਤਾਰ ਕੀਤਾ ਸੀ, ਉਸ ਵਕਤ ਕਿੰਨੇ ਕੁ ਪੈਸੇ ਦਾ ਲੈਣ ਦੇਣ ਹੋਇਆ, ਉਹ ਵੀ ਖੰਗਾਲਾਂਗੇ ਅਸੀਂ।
ਪਹਿਲਾਂ ਤੁਸੀਂ ਦੱਸੋ, ਐਨਕਾਂ ਪਸੰਦ ਆਈਆਂ ਕਿ ਨਹੀਂ? ਭਗਵੰਤ ਮਾਨ ਨੂੰ ਜਚੂ ਕਿ ਨਹੀਂ? ਉਹਨੂੰ ਕਹੋ ਪਹਿਲਾਂ ਇਸ ਤਰ੍ਹਾਂ ਐਨਕਾਂ ਲਾ ਕੇ ਵਿਖਾਵੇ, ਜਿਵੇਂ ਮੈਂ ਪਾਈਆਂ ਤੇ ਲਾਈਆਂ। ਇਹਦੇ ਕਰਕੇ ਪਾਉਣਾ ਮੈਂ। ਉਹਨੂੰ ਪਤਾ ਨਹੀਂ ਪਿਓ ਦੇ ਪੁੱਤ ਨੂੰ ਅੱਖਾਂ ਨੂੰ ਹੋਇਆ ਕੀ ਆ, ਕਿਹਨੇ ਮਾਰਿਆ ਕੁਛ, ਹੁਣ ਦੱਸ ਦੇਵੇ ਲੋਕਾਂ ਨੂੰ, ਕਿਉਂ ਲੁਕਾਉਂਦਾ? ਹੈਰਾਨਗੀ ਦੀ ਗੱਲ ਤੁਸੀਂ ਵੇਖ ਲਓ, ਹਾਲ ਕੀ ਆ ਕਾਂਗਰਸ ਪਾਰਟੀ ਦਾ। ਚਲੋ ਮੈਂ ਤਾਂ ਕੌਣ ਆ, ਮੈਂ ਬੋਲੂੰਗਾ, ਇਹਨਾਂ ਨੂੰ ਉਦੋਂ ਹੀ ਮਿਰਚਾਂ ਲੱਗ ਪੈਂਦੀਆਂ, ਕਹਿੰਦੀ ਆਪਦੀ ਗੱਲ ਕਰੇ। ਇਸ ਲਈ ਮੈਨੂੰ ਨਾ ਹੀ ਪੁੱਛ, ਤੂੰ ਆਪ ਜੀ ਖੋਜੀ ਕੰਮ ਕਰ ਲਈ। ਉੱਥੇ ਏਜੰਡਾ ਸੈੱਟ ਕਰ ਰਹੇ ਕਿ ਕਿਹਨੇ ਸਵਾਲ ਕਿਹੜਾ ਪੁੱਛਣਾ ਹੈ ਵਿਧਾਨ ਸਭਾ 'ਚ, ਕਿਉਂਕਿ ਕਈ ਮਹਾਰਥੀ ਉੱਥੇ ਮੂੰਹ ਹੀ ਨਹੀਂ ਖੋਲਦੇ। ਜਦੋਂ ਐਨਕਾਂ ਪਾ ਕੇ ਆਉਂਦਾ ਅੱਗਿਓਂ, ਪਤਾ ਨਹੀਂ ਕੀ ਬੱਸਾਂ ਦੀ ਬਾਡੀ ਦੀ ਮਾੜੀ ਜੀ ਗੱਲ ਛੇੜਦਾ, ਕਈਆਂ ਦੀ ਆਪਦੀ ਬਾਡੀ ਖੜਕਣ ਲੱਗ ਪੈਂਦੀ।
ਸਾਰੇ ਇੰਡੀਆ ਚੋਂ ਬੱਸਾਂ ਟਰੱਕਾਂ ਦੀਆਂ ਬੋਡੀਆਂ ਲਵਾਉਣ ਲੋਕ ਪੰਜਾਬ ਚ ਆਉਂਦੇ ਆ, ਪਰ ਪਤਾ ਨਹੀਂ ਕੀ ਕਾਰਨ ਹੋ ਗਿਆ, ਪਿਛਲੇ ਸਰਕਾਰ ਦੌਰਾਨ ਬੱਸਾਂ ਦੀਆਂ ਬਾਡੀਆਂ ਲਵਾਉਣ ਵਾਸਤੇ ਸਾਨੂੰ ਰਾਜਸਥਾਨ ਜਾਣਾ ਪੈ ਗਿਆ। ਸਾਰੇ ਚੈੱਕ ਕਰਾਂਗੇ। ਰਾਜਾ ਵੜਿੰਗ ਸਾਹਿਬ, ਆ ਸੁਣ ਲਿਓ, ਬੱਸਾਂ ਦੀਆਂ ਬਾਡੀਆਂ ਇੱਥੇ ਕਿਉਂ ਨਹੀਂ ਲੱਗਦੀਆਂ, ਇਹਦੇ ਬਾਰੇ ਅਸੀਂ ਜਾਂਚ ਕਰਾਂਗੇ।